ਆਹ ਕੀ ਸਮਾਨ ਆ ਵੀ?
ਇਹ ਐਸਕੈਪ ਲੀਡਰ ਹੈ ਜੀ, ਵਿੱਚ ਬਿਲਕੁਲ ਬ੍ਰਾਂਡ ਨੂੰ ਮੰਨ ਲਓ ਕਿਸੇ ਨੇ ਲਟਕਾ ਕੇ ਨਹੀਂ ਲਮਕਣ ਵਾਲੀ ਹੁੰਦੀ।
ਉੱਪਰ ਜਿਵੇਂ ਚੜ ਜਾਂਦੇ ਨੇ ਨਾ।
ਹਾਂ, ਬ੍ਰਾਂਡ ਇਹ ਵੀ ਨਵੀਂ।
ਠੀਕ ਆ, ਠੀਕ ਆ, ਠੀਕ ਆ। ਤੇ ਆਹ ਆਈਟਮ ਆਪਾਂ ਨੂੰ ਕਿੱਥੋਂ ਮਿਲਦੀ ਹੈ ਨਾ ਇੱਥੇ?
ਹਾਂ, ਇਹ USA ਦੀ ਹੈ, ਤੁਸੀਂ ਇਹ ਦਿਖਾ ਦਿਓ ਇਹਦੇ।
ਠੀਕ ਹੈ। ਲਓ ਜੀ, ਇਹ ਕਿਤੇ ਵੀ ਲਾ ਲਓ,
ਐਸਕੈਪ ਲੀਡਰ ਕਹਿੰਦੇ, 13 ਫੁੱਟ ਹੀ ਹੈ ਜੀ ਇਹ।
ਜਿਹੜੇ ਕਿਸੇ ਨੇ ਭਈ ਕੋਈ ਚੋਰੀ ਚੋਰੀ ਵਾਲਾ ਕੰਮ ਕਰਨਾ ਹੋਊ, ਉਹ ਬੰਦਾ ਵਾਲੀ ਨੋਟਿਸ ਕਰੂ ਇਹਨਾਂ ਨੂੰ। ਹਾਂ ਜੀ,
ਜਿਹੜਾ ਵੀ ਇਹਦਾ ਪ੍ਰਾਈਜ਼ ਹੈਗਾ ਜੀ, ਇਹ ਆਪਾਂ ਤੁਹਾਨੂੰ 40 ਤੋਂ 50% ਡਿਸਕਾਊਂਟ ਤੇ ਦੇ ਦਾਂਗੇ ਜੀ। ਕੋਈ 40% ਜੀ ਜਿੰਨੇ ਦਾ ਨਵਾਂ ਜੀ।
ਜਿੰਨੇ ਦਾ ਨਵਾਂ ਹੋਊਗਾ ਉਹਦੇ ਨਾਲੋਂ।
ਇਹਦਾ 7500 ਰੁਪਇਆ ਰੇਟ ਆ। ਤੁਸੀਂ ਆਹ ਮਾਡਲ ਦਿਖਾ ਦਿਓ, ਜੇ ਕੋਈ ਵੀਰ ਕੋਠੀ ਪਾ ਰਿਹਾ ਉਹਦੇ ਵਾਸਤੇ ਬਹੁਤ ਵਧੀਆ ਟੌਪ ਦੀ ਚੀਜ਼ ਹੈ ਜੀ ਇਹ। ਨਵੀਂ ਚੇਅਰ ਜੀ ਇਹ ਹੈਗੀ 1.25 ਲੱਖ ਤੋਂ ਉੱਤੇ ਹੈ, ਬੰਦਾ ਚੈੱਕ ਕਰ ਲੇ, ਗਾਰੰਟੀ ਹੈ ਜੀ। ਇੱਕ ਸਾਡੀ ਇਹ ਵੀ ਜ਼ਿੰਮੇਵਾਰੀ ਹੈ, ਪੂਰੇ ਵਰਲਡ ਦੇ ਵਿੱਚ ਸਾਡੇ ਵਾਲਾ ਰੇਟ ਨਾ ਤੁਹਾਨੂੰ ਅਮਰੀਕਾ, ਕਨੇਡਾ, ਇੰਡੀਆ ਕਿਤੋਂ ਨਹੀਂ ਮਿਲਣਾ, ਸਿਰਫ 30,000 ਰੁਪਏ ਦੇ ਵਿੱਚ।
ਕਿਤੋਂ ਨਹੀਂ ਮਿਲਣਾ ਇਹ। ਲਓ ਜੀ, ਅੱਜ ਦੁਬਾਰਾ ਫਿਰ ਇੱਕ ਵਾਰੀ ਮਾਨਸਾ ਖੜੇ ਆ ਤੇ ਵਿੱਚ ਦੀ ਕਾਫੀ ਟਾਈਮ ਵੀਡੀਓ ਨਹੀਂ ਆਈ ਕਿਉਂਕਿ ਸਮਾਨ ਚੰਗਾ ਨਹੀਂ ਸੀ ਆਇਆ, ਜਿਹੜਾ ਆ ਰਿਹਾ ਸੀ ਉਹ ਲੋਕਲੀ ਵਿਕ ਰਿਹਾ ਸੀਗਾ। ਤੇ ਹੁਣ ਦੁਬਾਰਾ ਸਮਾਨ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਤੇ ਨਵੀਆਂ ਨਵੀਆਂ ਆਈਟਮਾਂ ਆਈਆਂ ਨੇ, ਸਾਰੀਆਂ ਤੁਹਾਨੂੰ ਦਿਖਾਵਾਂਗੇ। ਤੇ ਆਜੋ ਸਟਾਰਟ ਕਰਦੇ ਹਾਂ ਵੀਡੀਓ। ਕੀ ਹਾਲ ਹੈ ਗੁਰਦੇਵ ਸਰ?
ਬਹੁਤ ਵਧੀਆ ਹੋਰ ਬਾਈ।
ਬਹੁਤ ਵਧੀਆ। ਆਹ ਤਾਂ ਐਤਕੀ ਖਾਸੇ ਲਿਆਂਦੇ ਆ।
ਹਾਂ, ਇਹ ਲੈਂਪ ਆਏ ਜੀ, ਬ੍ਰਾਂਡ ਨਿਊ ਵੀ ਆਏ ਨੇ, ਪੁਰਾਣੇ ਵੀ ਆਏ ਨੇ।
ਠੀਕ ਹੈ।
ਇੱਕ ਆਪਾਂ ਇੱਥੋਂ ਦਿਖਾ ਦੀ ਪਹਿਲਾਂ, ਆਪਣੇ ਕੋਲ ਕੁਕਿੰਗ ਰੇਂਜ ਆਇਆ ਇਲੈਕਟ੍ਰਿਕ ਜੀ।
ਅੱਛਾ, ਇਹ ਪਹਿਲਾਂ ਥੋੜੇ ਆਏ ਸੀ ਤੇ ਮਿੰਟੋ ਮਿੰਟ ਹੀ ਚੱਕ ਲਏ ਸੀ, ਹਨਾ?
ਹਾਂਜੀ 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 ਪਹਿਲਾਂ ਆਪਣੇ ਕੋਲ ਜਮਾ ਬ੍ਰਾਂਡ ਨਿਊ ਪੀਸ ਵੀ ਆਏ ਸੀਗੇ ਜੀ।
ਹਾਂ,
ਇਹ ਨਵੀਂ ਦੀ ਕੀਮਤ 1.25 ਲੱਖ ਰੁਪਏ ਹੈ ਜੀ।
ਠੀਕ ਹੈ।
ਇੰਡੀਆ ਦੇ ਵਿੱਚ ਇਹ ਆਉਂਦਾ ਨਹੀਂ।
ਇੰਡਕਸ਼ਨ ਵਾਲਾ ਹਨਾ ਇਹ?
ਇੰਡਕਸ਼ਨ ਵਾਲਾ, ਥੱਲੇ ਇਹਦੇ ਗ੍ਰਿਲ ਵਾਲਾ ਆ ਗਿਆ ਜੀ।
ਠੀਕ ਹੈ।
ਕੱਲ੍ਹ ਨੂੰ ਕੋਈ ਚੀਜ਼ ਬੇਕ ਕਰਨੀ ਹੈ।
ਇਹ ਬਿਨਾਂ ਗੈਸ ਤੋਂ ਆ, ਇਲੈਕਟ੍ਰਿਕ ਸਾਰਾ।
ਇਲੈਕਟ੍ਰਿਕ ਹੈ ਜੀ। ਨਵਾਂ 1.25 ਲੱਖ ਰੁਪਏ, ਬਹੁਤ ਕੁਛ ਘੰਟੇ ਯੂਜ਼ ਹੋਇਆ। ਤੁਸੀਂ ਕੰਡੀਸ਼ਨ ਦੇਖੋ, ਬਹੁਤ ਸਾਫ਼ ਸੁਥਰੀ ਕੰਡੀਸ਼ਨ ਹੈ ਜੀ।
ਬਹੁਤ ਸੋਹਣੀ ਕੰਡੀਸ਼ਨ ਪਈ ਆ ਤੇ ਵਰਕਿੰਗ ਪ੍ਰੋਪਰ ਆ ਜਮਾ ਸਾਰਾ।
ਹਾਂਜੀ, ਵਰਕਿੰਗ ਪ੍ਰੋਪਰ ਹੈ, ਵਰਲਪੂਲ ਮੇਡ ਇਨ USA ਹੈ ਜੀ।
ਠੀਕ ਹੈ,
ਇਹ ਆਪਣੀ ਲਾਈਟ ਤੇ ਚੱਲਦਾ, 220 ਵੋਲਟੇਜ ਤੇ ਚੱਲਦਾ ਜੀ।
ਜਮਾ ਓਕੇ
ਹਾਂ, ਜਿਹਦੀ ਪ੍ਰਾਈਸ ਦੀ ਗੱਲ ਕਰੀਏ 55,000 ਰੁਪਏ ਦਾ ਜੀ।
ਦੇਣਾ ਜਿਹੜੇ ਦੇ ਵਿੱਚ।
ਹਾਂ ਜੀ, ਇੱਕ ਇਹਦੇ ਨਾਲ ਆਪਣੇ ਕੋਲ ਹੋਰ ਪਿਆ ਜੀ, ਇਹ ਫੀਗੀ ਡੀਰ ਕੰਪਨੀ ਦਾ ਆ ਗਿਆ ਜੀ।
ਇੱਕ ਆ ਪਿਆ। ਹਾਂ, ਇਹ ਵੀ ਬਹੁਤ ਘੈਂਟ ਬ੍ਰਾਂਡ ਆ।
ਇਹ ਵੀ ਬਸ ਥੋੜੇ ਮੋਟੇ ਆਹ ਡੈਂਟ ਜੇ ਨੇ, ਹੋਰ ਇਹਨੂੰ ਕੋਈ ਪ੍ਰੋਬਲਮ ਨਹੀਂ ਜੀ। ਇਹ ਸਿਰਫ 40,000 ਰੁਪਏ ਦਾ।
ਠੀਕ ਹੈ, ਚੱਲਣ ਦੇ ਵਿੱਚ ਇਹ ਵੀ ਇੱਕ ਨੰਬਰ ਆ, ਜਮਾ ਤਸੱਲੀ ਕਰਕੇ ਲੈ ਜੇ ਬੰਦਾ।
ਹਾਂ, ਇੱਕ ਨੰਬਰ, ਕੋਈ ਹਾਂ ਕੋਈ ਤਸੱਲੀ, ਪੂਰੀ ਸਾਡੀ ਤਸੱਲੀ ਹੈ ਜੀ, ਕੋਈ ਇਹਦੀ ਰਿਪੇਅਰ ਨਹੀਂ ਹੋਈ, ਸਭ ਜੈਨੂਅਨ ਹੈ ਜੀ।
ਠੀਕ ਹੈ।
ਇੱਕ ਇਹਦੇ ਵਿੱਚ ਆਪਣੇ ਕੋਲ ਆ ਗੈਸ ਵਾਲੇ ਆ ਗਏ ਜੀ।
ਗੈਸ ਰੇਂਜ ਆ ਗਏ ਇਹ।
ਹਾਂ ਜੀ, ਇਹ ਗੈਸ ਤੇ ਚੱਲਦੇ, ਜਨਰਲ ਇਲੈਕਟ੍ਰੋਨਿਕ ਕੰਪਨੀ ਦੇ, 25-25 ਹਜ਼ਾਰ ਦਾ, ਕੋਈ 20,000 ਦਾ, ਕੋਈ 25 ਦਾ, ਅਲੱਗ-ਅਲੱਗ ਨੇ ਜੀ।
ਕੰਮ ਦੋਨੋਂ ਇੱਕੋ ਜਿਹਾ ਕਰਦੇ ਆ, ਬਸ ਇਹ ਗੈਸ ਤੇ ਚੱਲਦਾ, ਬਿਜਲੀ ਤੇ ਚੱਲਦਾ।
ਇਹ ਬਿਜਲੀ ਤੇ ਚੱਲਦਾ। ਹਾਂ ਜੀ,
ਆਹ ਚੀਜ਼ਾਂ ਫਿਰ ਵੀ ਕਿਤੇ ਮਿਲ ਜਾਂਦੀਆਂ ਨੇ, ਆਹ ਬਹੁਤ ਰੇਅਰ ਆ, ਇਹ ਤੁਹਾਨੂੰ ਕਿਤੋਂ ਮਿਲਣੀ ਨਹੀਂ ਹੈਗਾ।
ਹਾਂ, ਉਹ ਬਹੁਤ, ਇਹ ਬਹੁਤ ਘੱਟ ਆਉਂਦੀਆਂ ਮਿਲਦੀਆਂ।
ਆਹ ਕੀ ਚੀਜ਼ ਆ ਉੱਪਰ ਪਈ?
ਇਹ ਆ ਗਈ ਡੀਹਿਊਮਿਡੀਫਾਇਰ, ਸਲਾਬ ਚੱਕਣ ਵਾਲੇ ਜੀ।
ਓਕੇ।
ਹਾਂ ਜੀ,
ਉੱਪਰ ਵੈਕਿਊਮ ਪਿਆ।
ਹਾਂ ਜੀ, ਵੈਕਮ ਆ ਗਈ। ਇੱਕੋ ਫਰਿੱਜ ਆ ਗਿਆ, ਉਹ ਵੀ ਦਿਖਾ ਦੇ ਤੁਹਾਨੂੰ,
ਅੱਛਾ, ਆਹ ਬੜਾ ਘੈਂਟ ਸੈਮਸੰਗ ਦਾ ਨਾ,
ਸੈਮਸੰਗ ਦਾ ਜੀ, ਬਹੁਤ ਘੱਟ ਘੱਟ ਚੱਲੇ, ਦੇਖੋ ਸਾਫ ਸੁਥਰਾ ਫਰਿੱਜ ਹੈ ਜੀ।
ਬਹੁਤ ਸੋਹਣਾ ਪਿਆ ਵੀ। ਲਓ ਜੀ, ਜਮਾ ਨਵੇਂ ਵਾਲੀ ਕੰਡੀਸ਼ਨ ਆ।
ਹਾਂ, ਨਵਾਂ ਇਹ 60,000 ਰੁਪਏ ਦਾ ਸੀ, 34,000 ਦਾ ਦਿੰਦੇ ਜੀ।
ਠੀਕ ਹੈ ਜੇ ਅੱਧ ਰੇਟ 'ਚ।
ਹਾਂ ਜੀ,
ਲਓ ਵੀ, ਬੰਦਾ ਵੜ ਜੇ ਵਿੱਚ, ਸਿੱਧੀ ਗੱਲ।
ਇੱਕ ਆਹ ਪਿਆ 700 ਲੀਟਰ ਦਾ ਜੀ, ਜਰਨਲ USA ਦਾ ਜੀ।
ਠੀਕ ਹੈ।
ਇਹ 32-32 ਹਜ਼ਾਰ ਦੇ ਨੇ, ਹੁਣ ਇਹਦੇ ਸੇਲ ਲਾਈ ਹੋਈ ਹੈ, 25-25 ਹਜ਼ਾਰ ਦੇ ਦੇਈ ਜਾਂਦੇ ਜੀ ਇਹ।
ਠੀਕ ਹੈ।
ਹਾਂਜੀ, 700 ਲੀਟਰ ਹੈ ਜੀ।
ਹੁਣ ਕਈ ਵਾਰੀ ਵੀਰੋ ਤੁਸੀਂ ਦੇਖੋਗੇ ਵੀ ਆਹ 34 ਦਾ, ਆਹ 25 ਦਾ, ਪਰ ਜਿਹੜੀ ਇਹਦੀ ਕੁਆਲਿਟੀ ਹੈ ਉਹ ਇਹਦੇ ਨਾਲ ਹੈ।
ਹਾਂ, ਇਹਦੀ ਕੁਆਲਿਟੀ ਪੂਰੀ ਹਾਈ ਹੈ ਜੀ।
ਇਹਦੀ ਕੁਆਲਿਟੀ ਬਾਹਲੀ ਜ਼ਿਆਦਾ ਹੈਵੀ ਹੈ, ਬਹੁਤ ਜ਼ਿਆਦਾ ਹੈਵੀ ਯੂਜ਼ ਵਾਸਤੇ ਬਣੇ ਹੋਏ ਫਰਿੱਜ ਨੇਗੇ। ਤੇ ਹੋਰ ਚੀਜ਼ਾਂ ਜਿਵੇਂ ਆ ਪੌੜੀਆਂ ਜਿਹੀਆਂ ਹਲੇ ਪਈਆਂ ਵਾ?
ਪੌੜੀ ਨਹੀਂ ਹੁਣ ਆਈ, ਇਹ ਤਾਂ ਖਤਮ ਹੋਈ ਪਈਆਂ ਜੀ। ਹੁਣ ਆਪਣੇ ਕੋਲੇ ਆ ਪੌੜੀਆਂ ਆ ਗਈਆਂ, ਤੁਹਾਨੂੰ ਦਿਖਾ ਦਿੰਦਾ ਜੀ।
ਅੱਛਾ।
ਇਹ ਘੋੜੀ ਕਹਿੰਦੇ ਜਿਹਨੂੰ ਆਪਾਂ ਜੀ, ਇਹ ਫਾਈਬਰ ਦੀ ਹੈਗੀ, ਮੇਡ ਇਨ USA, ਬਹੁਤ ਹੈਵੀ ਹੈ।
ਹਾਂ ਹਾਂ ਹਾਂ, ਠੀਕ ਹੈ।
ਇਹਨਾਂ 'ਚ ਕਰੰਟ ਨਹੀਂ ਆਉਂਦਾ। ਜਿਹੜੀ ਖਾ ਆ ਤੁਸੀਂ ਦਿਖਾ ਦਿਓ, ਦੇਖੋ ਮੇਡ ਇਨ USA ਹੈ। ਇਹ ਦੋ ਹੀ ਪੀਸ ਨੇ।
ਠੀਕ ਹੈ।
5000 ਰੁਪਏ ਦੀ ਕੀਮਤ ਹੈ ਜੀ। ਅਨਯੂਜ਼ ਹੈ ਜੀ, ਯੂਜ਼ ਨਹੀਂ ਹੈਗੀ ਇਹ, ਨਵੀਂ ਨਵੀਂ ਹੈ, ਜਮਾ ਨਵੀਂ ਹੈ ਜੀ।
ਯੂਜ਼ ਨਹੀਂ ਹੋਈ ਹੋਈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਦੋ ਕੁ ਪੀਸ ਪਏ, 5000 ਰੁਪਏ ਦਾ ਪੀਸ ਹੈ ਜੀ।
ਆ ਪਿਆ ਗਾ ਭਰਾਵੋ।
ਇੱਕ ਆਹ ਤਰਪਾਲਾਂ ਆਈਆਂ ਜੀ, 200 ਰੁਪਏ ਕਿਲੋ।
ਹੂੰ
ਹੁਣ ਤਾਂ 200 ਰੁਪਏ ਕਿਲੋ ਦਿੰਦੇ ਆ ਜੀ। ਕੋਈ ਜ਼ਿਮੀਂਦਾਰ ਜਿਹੜਾ ਹੁਣ ਆਪਣੇ ਧਰਨੇ 'ਚ ਹੀ ਜਾਂਦਾ ਜੀ, ਉਹਨੂੰ ਆਪਾਂ ਇਹ ਰੇਟ ਵੀ ਦੇ ਦਾਂਗੇ ਜੀ।
ਹੂੰ ਠੀਕ ਹੈ।
ਹਾਂ ਜੀ।
ਜਿੰਨੇ ਦੀ ਆਈ ਹੈ ਬਾਈ, ਲੈ ਜਾਓ ਜੇ ਕਿਸੇ ਨੂੰ ਲੋੜ ਆ।
ਬਾਕੀ ਆ ਮਾਈਕ੍ਰੋਵੇਵ ਪਏ ਨੇ ਜੀ, 35-3500 ਰੁਪਏ ਦੇ ਨੇ।
ਚੀਜ਼ ਜਿੰਨੀ ਵੀ ਮਿਲੂਗੀ ਤੁਹਾਨੂੰ ਵਰਕਿੰਗ ਦੇ ਵਿੱਚ ਮਿਲੂਗੀ, ਜਿਹੜੀ ਵਰਕਿੰਗ ਦੇ ਵਿੱਚ ਨਹੀਂ ਹੁੰਦੀ ਹੈਗੀ ਉਹ ਚੀਜ਼ ਨੂੰ ਬਾਈ ਹੋਰੀ ਨੇਗੇ ਜਿਹੜੇ ਉਹ ਪਰੇ ਮਾਰਦੇ ਨੇ।
ਇੱਕ ਆਪਣੇ ਕੋਲ USA ਦੀ ਚੇਅਰ ਆਈ ਹੈ, ਤੁਹਾਨੂੰ ਦਿਖਾਉਂਦਾ ਮੜਾ ਚੱਕੀਆਂ ਚੇਅਰ ਉਹ।
ਉਹ ਤਾਂ ਸਿੰਗਲ ਪੀਸ ਪਿਆ ਨਾ।
ਹਾਂ, ਸਿੰਗਲ ਪੀਸ ਪਿਆ ਜੀ। US ਪੇਟੈਂਟ ਨੰਬਰ ਆ ਦੇਖੋ ਸਾਰਾ।
ਹਾਂ। ਲਓ ਜੀ, ਪੂਰੀ ਡਿਟੇਲ ਇਹ ਚ ਪਈ ਹੈਗੀ।
ਇੱਕ ਆਹ ਚੇਅਰ ਆਈ ਹੈ ਜੀ, ਵੈਸਟਰਨ ਚੇਅਰ ਹੈ ਜੀ ਇਹ।
ਠੀਕ ਹੈ।
ਇਹ ਪਹਿਲਾਂ 4-4 ਹਜ਼ਾਰ ਦੀ ਦਿੱਤੀ, ਸਾਡੇ ਕੋਲ 6 ਹੀ ਪੀਸ ਹੈ ਜੀ। ਕਿਸੇ ਨੇ ਇਕੱਠੇ ਲੈਣਾ, ਘੱਟ ਲਾ ਦਾਂਗੇ। ਠੀਕ ਹੈ ਜੀ।
ਲੱਕੜੀ ਦੇ ਵਿੱਚ ਆ ਵੀ ਇਹ, ਪਰ ਲੱਕੜ ਵੀ ਇਹਦੀ ਪ੍ਰੋਪਰ ਬਹੁਤ ਘੈਂਟ ਕੁਆਲਿਟੀ ਦੀ ਹੈਗੀ।
ਲੱਕੜ ਦੇ ਵਿੱਚ ਆ, ਤੁਸੀਂ ਆ ਦੇਖੋ, ਦਿਖਾ ਦਿਓ। ਆ ਦੇਖੋ ਜੀ, ਹਾਂ, USA ਦੀ ਹੈ ਜੀ। ਸਾਫ ਸੁਥਰੀਆਂ ਚੇਅਰਾਂ, 6 ਪੀਸ ਹੀ ਪਏ ਨੇ ਜੀ।
ਠੀਕ ਹੈ।
3500 ਰੁਪਏ ਪੀਸ ਲੱਗ ਜੂਗਾ ਜੀ ਕਿਸੇ ਨੇ ਲੈਣੀ ਹੈ ਜੀ।
ਜੇ ਇਕੱਠੇ 6 ਦੇ 6 ਲੈਣੇ ਕਿਸੇ ਨੇ।
ਹਾਂ, 3500 ਰੁਪਏ ਪਰ ਪੀਸ ਜੀ।
ਠੀਕ ਹੈ। ਆ ਫਰਨੀਚਰ ਦੇ ਵਿੱਚ ਵੀ ਹੋਰ ਸਮਾਨ।
ਇੱਕ ਸਾਡੇ ਕੋਲ ਨਾ ਲੋਟ ਆਇਆ, ਫਰਨੀਚਰ ਵੀ ਆਇਆ ਜੀ, ਕੁਝ ਪੈਕਿੰਗ 'ਚ ਸਾਡੇ ਕੋਲ ਲੋਕ ਆਏ ਨੇ ਜੀ।
ਹੂੰ
ਬੰਦਾ ਸਰਚ ਕਰ ਲੇ ਜੀ, ਬਹੁਤ ਮਹਿੰਗਾ ਬ੍ਰਾਂਡ ਹੈ ਤੇ ਟੌਪ ਦੀ ਕੰਪਨੀ ਆ। ਦੇਖੋ, 90 ਈਅਰ ਟਰਸਟ ਆਫ ਸਿਕਿਉਰਿਟੀ ਜੀ। ਠੀਕ ਹੈ, ਵੱਡੀ ਵੱਡੀ ਕੰਪਨੀਆਂ 'ਚ ਇਹ ਲੋਕ ਲੱਗਦੇ ਆ ਜੀ, ਘਰਾਂ ਵਾਲੇ 'ਚ ਲੋਕ ਲੱਗਦੇ।
ਹੂੰ
ਤੁਸੀਂ ਦੇਖ ਲਓ, ਇਹ ਲੋਕ ਦੀ ਕੀਮਤ 7500 ਰੁਪਏ ਹੈ ਜੀ।
ਹੂੰ ਆ ਦੇਖ ਲਓ,
ਇਹ ਆ ਵਿੱਚ ਕੋਈ ਹੈਗੇ ਮੇਡ ਇਨ ਇੰਗਲੈਂਡ ਹੈ ਜੀ, ਤੁਸੀਂ ਦੇਖ ਸਕਦੇ ਹੋ। ਜਿਹੜਾ ਵੀ ਇਹਦਾ ਪ੍ਰਾਈਜ਼ ਹੈਗਾ ਜੀ, ਇਹ ਆਪਾਂ ਤੁਹਾਨੂੰ 40 ਤੋਂ 50% ਡਿਸਕਾਊਂਟ ਤੇ ਦੇ ਦਾਂਗੇ ਜੀ। ਕੋਈ 40% ਹੈ ਕਿ ਜਿੰਨੇ ਦਾ ਨਵਾਂ ਜੀ।
ਜਿੰਨੇ ਦਾ ਨਵਾਂ ਹੋਊਗਾ ਉਹਦੇ ਨਾਲੋਂ
ਇਹਦਾ 7500 ਰੁਪਏ ਰੇਟ ਆ। ਤੁਸੀਂ ਆਹ ਮਾਡਲ ਦਿਖਾ ਦਿਓ, ਜੇ ਕੋਈ ਵੀਰ ਕੋਠੀ ਪਾ ਰਿਹਾ, ਉਹਦੇ ਵਾਸਤੇ ਬਹੁਤ ਵਧੀਆ ਟੌਪ ਦੀ ਚੀਜ਼ ਹੈ ਜੀ ਇਹ।
ਆਹ ਚੀਜ਼ ਕਿਤੋਂ ਵੀ ਨਹੀਂ ਮਿਲਣੀ ਯਾਰ, ਚਾਹੇ ਭਾਲਣ ਵਗ ਜਾਓ, ਦਿੱਲੀ ਵਗ ਜਾਓ, ਦਿੱਲੀੋਂ ਨਹੀਂ ਮਿਲਣੀ।
ਹਾਂ ਜੀ, ਦੇਖੋ, ਆਮ ਬੰਦਾ ਨਹੀਂ ਇਹਨੂੰ ਕੋਈ ਲਾਉਂਦਾ, ਜਿਹੜਾ ਮੰਨ ਲਓ ਜਿਹਦੇ ਕੋਲ ਚਾਰ ਪੰਜਾਬੀ ਚ ਕਹਦੀ ਹੈਗੇ ਉਹੀ ਲਾਉਂਦਾ ਜੀ। ਆਪਾਂ ਨੂੰ ਆਮ ਲੋਕਾਂ ਵਾਸਤੇ ਅੱਧ ਰੇਟ ਤੇ ਆਪਾਂ ਇਹ ਦੇ ਦਾਂਗੇ ਜੀ।
ਜੇ ਕਿਸੇ ਨੂੰ ਚਾਹੀਦੀ ਹੈ, ਪਰ ਡੋਡੀ ਤਰ੍ਹਾਂ ਡਿਜ਼ਾਈਨ ਨੇ ਚ।
ਬਹੁਤ ਪੀਸ ਪਿਆ, ਦੇਖੋ ਆ ਵਾਧੂ ਪਿਆ, ਢੇਰ ਲੱਗਿਆ ਜੀ। ਇਹ 'ਚ ਆਹ ਮਾਡਲ ਆਉਂਦਾ ਜੀ ਜੈਲੇ ਦਾ, ਇਹ ਪਰ ਇੰਪੋਰਟਡ, ਇੰਡੀਅਨ ਨਹੀਂ ਹੈਗੀ ਜੀ, ਜਿਵੇਂ ਬ੍ਰਾਂਡ ਨੂੰ ਲੋਕ ਨੇ।
ਇਹ ਵੀ ਯਾਲੇ ਦਾ।
ਠੀਕ ਹੈ ਜੀ।
ਇਹ ਵੀ ਇੰਗਲੈਂਡ ਦਾ ਹੀ ਹੈ।
ਇੱਕ ਆਪਣੇ ਕੋਲੇ ਹੋਰ ਆਏ ਨੇ ਲੋਕ।
ਆਈ ਮਾੜਾ ਮੁੰਡਿਆ, ਆਹ ਦੇਖੋ ਜੀ, ਕਿਸੇ ਨੇ ਲੈਣੇ ਆ ਲਿਜਾ ਸਕਦਾ।
ਆਹ ਦੇਖੋ ਵੀ ਮਿੱਤਰੋ, ਕਿਆ ਬਾਤ ਹੈ ਯਾਰ,
ਸਾਰਾ ਇੰਪੋਰਟਡ USA ਦਾ ਮਾਲ ਆ ਜੀ।
ਤਕੜਾ ਕੰਮ ਆ ਯਾਰ ਇਹਦਾ।
ਹਾਂ, ਕੱਢੀ ਮਾੜਾ ਜਿਹਾ। ਆਹ ਦੇਖੋ, ਇਹਦੇ ਪਾਸਪੋਰਟ ਲੱਗਦਾ, ਪਰ ਸਾਨੂੰ ਚਲਾਉਣੇ ਨਹੀਂ ਆਉਂਦੇ, ਸਾਡੇ ਕੋਲ ਤਾਂ ਐਵੇਂ ਜੇਕਰ ਲੋਟ ਆਇਆ। ਜੇ ਕਿਸੇ ਨੇ ਲੈਣੇ ਆਪਾਂ ਹਿਸਾਬ ਸਿਰ ਉਹਨਾਂ ਨੂੰ ਲਾ ਦਾਂਗੇ ਜੀ।
ਇੱਕ ਤਾਂ ਅੱਜ ਕੱਲ੍ਹ ਚੱਲਦਾ ਹੈਗਾ ਇਲੈਕਟ੍ਰੋਨਿਕ ਪਾਸਵਰਡ ਵਾਲਾ, ਪਰ ਇਹ ਮੈਨੂਅਲ ਹੈ ਹਨਾ, ਮੈਂ ਨਾ ਖਰਾਬ ਹੋਣ ਦਾ ਡਰ।
ਹਾਂ ਜੀ, ਹਾਂ ਜੀ, ਇਹ ਮੈਨੂਅਲ ਹੈ ਜੀ, ਹੈ ਸਾਰਾ USA ਦਾ, ਬਹੁਤ ਹੈਵੀ ਹੈ, ਤੁਸੀਂ ਚੱਕ ਕੇ ਦੇਖੋ।
ਬਹੁਤ ਟੌਪ ਕਲਾਸ ਕੰਮ ਆ ਭਰਾਵੋ। ਤੇ ਵੀ ਜੇ ਕਿਸੇ ਸ਼ੌਂਕੀ ਬੰਦੇ ਨੇ ਲਾਉਣੇ ਨੇ ਤਾਂ ਲਾ ਸਕਦੇ ਹੋ, ਪੂਰੀ ਸਿਰੇ ਵਾਲੀ ਕੁਆਲਿਟੀ ਹੈ।
ਇੱਕ ਆਹ ਚਮਚੇ ਆਏ ਨੇ, ਵਾਧੂ ਢੇਰ ਲੱਗਿਆ ਪਿਆ ਜੀ, ਕਿਸੇ ਨੇ ਲੈਣਾ।
ਅੱਛਾ,
ਆਹ ਸਾਰੇ USA ਦੇ ਨੇ ਜੀ। ਆਹ ਬੰਦਾ ਸਰਚ ਕਰ ਲਿਆ, ਤੁਸੀਂ ਦਿਖਾ ਦਿਓ ਜੀ, ਜਮਾਂ ਨਵੇਂ ਆ, ਗੂਗਲ ਤੇ ਐਮਾਜ਼ੋਨ ਤੇ ਭਰ ਕੇ ਦੇਖ ਲਿਆ ਜੀ।
ਵਿਨਕੋ ਸਟੇਨਲੈਸ।
450 ਰੁਪਏ ਤੋਂ ਪਲੱਸ ਦਾ ਚਮਚਾ ਜੀ ਆਹ।
ਅੱਛਾ, ਪਰ ਹੈਵੀ ਬਹੁਤ ਆ ਯਾਰ।
ਆਹ ਵਾਲਾ ਚਮਚਾ। ਹਾਂ ਜੀ, ਜੇ ਕਿਸੇ ਨੇ ਲੈਣੇ ਆ ਜਾਂ ਹੋਰ ਹੋਟਲਾਂ ਦਾ ਸਮਾਨ ਬਹੁਤ ਆਇਆ, ਕਰਦਾ ਕੁਰਦਾ ਭਾਂਡੇ ਢੀਂਡੇ ਬਹੁਤ ਆਇਆ, ਇੱਧਰ ਹੋਰ ਪਏ ਨੇ, ਦਿਖਾ ਦਿੰਦੇ ਤੁਹਾਨੂੰ।
ਬੱਲੇ, ਜੇ ਕੋਈ ਹੈਗਾ ਕੁਕਿੰਗ ਦਾ ਸ਼ੌਂਕੀ ਤਾਂ ਲਿਜਾ ਸਕਦਾ ਸਮਾਨ।
ਹਾਂ ਜੀ, ਸਾਰਾ USA ਦਾ ਸਮਾਨ ਆਇਆ ਜੀ,
ਆਹ ਕੀ ਚੀਜ਼ ਹੈ?
ਸਾਰਾ ਉਹੀ ਹੈ। ਹੋਟਲ ਲਾਈਨ ਦਾ ਵੀ ਐਤਕੀ ਬਹੁਤ ਸਮਾਨ ਆਇਆ ਜੀ।
ਇਹ ਤਾਂ ਉਹ ਨਹੀਂ ਹੈਗਾ ਬੀਅਰ ਵਗੈਰਾ ਓਪਨਰ ਜੇ ਨਾ।
ਇਹ ਓਪਨਰ ਨੇ ਜੀ। ਹਾਂ ਜੀ, ਇੱਕ ਆਪਣੇ ਕੋਲ ਇਹ ਬੈਟਰੀਆਂ ਆਈਆਂ ਜੀ, ਆਹ ਤੁਸੀਂ ਮਾੜਾ ਜਿਹਾ ਕੋਲੇ ਦਿਖਾ ਦਿਓ ਜੀ।
ਟਾਰਚ ਹੈ ਇਹ ਨਾ,
ਬ੍ਰਿੰਕਮੈਨ ਦੀ ਟਾਰਚ ਹੈ USA ਦੀ ਜੀ। ਇਹਦੇ ਨਾਲ ਬੈਟਰੀਆਂ ਆਈਆਂ ਸੀ, ਉਹ ਸਾਡੇ ਨਾਲ ਉੱਥੇ ਰਹਿ ਗਈਆਂ ਪੋਰਟ 'ਤੇ ਜੀ। ਇਹ ਇਕੱਲੇ ਖੋਖੇ ਨੇ, ਬਾਜ਼ਾਰ 'ਚੋਂ ਤੁਹਾਨੂੰ ਬੈਟਰੀ ਮਿਲ ਜੂਗੀ ਜੀ ਇਹਦੇ ਅੰਦਰ ਪਾਉਣ ਵਾਲੀ। ਅਤੇ ਅਸੀਂ ਇਹਦੇ ਵਿੱਚ ਆ ਬੱਲਬ ਆ ਜੀ, ਤੁਹਾਨੂੰ ਅਸੀਂ ਇਕੱਲਾ ਖੋਖਾ ਦੇ ਰਹੇ ਹਾਂ USA ਦਾ ਜੀ, ਸਿਰਫ 300 ਰੁਪਏ ਦਾ ਜੇ ਕਿਸੇ ਨੇ ਲੈਣਾ ਜੀ।
ਬੈਟਰੀਆਂ ਉਹ ਕੱਢ ਕੇ ਰੱਖਤੀਆਂ ਹੋਣਗੀਆਂ।
ਕੈਨਸ ਸਿਟੀ ਹੈ ਜੀ ਅਮਰੀਕਾ ਦੀ, ਉੱਥੋਂ ਦੀ ਬਣੀ ਹੋਈ ਹੈ। ਸਿਰਫ 300 ਰੁਪਏ ਦਾ, ਜੇ ਕਿਸੇ ਨੇ ਮੰਗਵਾਉਣੀ ਅਸੀਂ ਕੋਰੀਅਰ ਵੀ ਕਰ ਦਾਂਗੇ, ਉਹਦੇ ਚਾਰਜਰ ਲੱਗਣਗੇ, ਉਹ ਅਗਲੇ ਨੂੰ ਪੇ ਕਰਨੇ ਪੈਣਗੇ ਜੀ।
ਆ ਭਾਂਡੇ ਭੁੰਡੇ ਵਾਲਾ ਸਮਾਨ ਵਾਧੂ ਪਿਆ ਹੈਗਾ।
ਭਾਂਡੇ ਵਾਲਾ ਬਹੁਤ ਪਹਿਲਾਂ ਹੀ ਚੱਕੇ ਮੁੰਡੇ, ਆਹ ਦੇਖੋ ਸਾਰਾ ਇੰਪੋਰਟਡ ਮਾਲ ਆਇਆ। ਹੋਟਲ ਲੈਣ ਦਾ ਬਹੁਤ ਸਮਾਨ ਪਿਆ ਇੱਥੇ ਤਾਂ, ਕੋਈ ਘੱਟ ਪਈਆਂ ਆਈਟਮਾਂ ਜੀ।
ਕਿਸੇ ਨੂੰ ਜੇ ਕੋਈ ਆਈਟਮ ਚਾਹੀਦੀ ਹੈ, ਕਿਸੇ ਨੇ ਕੋਈ ਆਪਦਾ ਕੁਕਿੰਗ ਵਾਲਾ ਕੋਈ ਲਾਈਨ ਸਟਾਰਟ ਕਰਨੀ ਹੈਗੀ, ਤਾਂ ਤੁਹਾਨੂੰ ਟੋਟਲ ਚੀਜ਼ ਹੀ ਮਿਲ ਜੂਗੀ ਇੱਥੋਂ। ਗਲਾਸ ਗਲੂਸ ਬਹੁਤ।
ਆਹ ਕਰੋਕਰੀ ਆਈ ਹੈ ਜੀ, ਸਾਰੀ USA ਦੀ ਹੈ, ਆਹ ਤੁਸੀਂ ਦਿਖਾ ਸਕਦੇ ਹੋ।
ਆ ਪੈਨ ਪੂਨ ਵੀ ਪਏ ਨੇ। ਆਹ ਇੰਡਕਸ਼ਨ ਤੇ ਚੱਲ ਸਕਦਾ ਮੈਨੂੰ ਲੱਗਦਾ,
ਆਹ ਦਿਖਾ ਦਿਓ ਇੱਧਰ ਸਾਰੇ ਕਰੋਕਰੀ ਜੀ, ਉਹ ਡੱਬੇ ਜੀ ਦਿਖਾ ਦਾਂਗੇ ਬੰਦੇ। ਠੀਕ ਹੈ ਜੀ।
ਜਮਾ ਓਕੇ ਰਿਪੋਰਟ ਆ।
ਇੱਕ ਆਹ ਟੈਲੀਫੋਨ ਆਇਆ ਜੀ, ਕਿਸੇ ਦੇ ਆਫਿਸ 'ਚ ਪਹਿਲਾਂ ਚੱਲ ਰਹੇ ਨੇ, ਕੋਰਡਲੈਸ ਨੇ, ਮਲੇਸ਼ੀਆ ਦਾ ਸਾਰਾ ਹੈਗਾ, ਇੰਪੋਰਟਡ ਆ ਜੀ। ਸਿਰਫ 1500-1500 'ਚ, ਕਿਤੇ 1500 ਦਾ ਕੋਈ ਦੇ ਦੇ, ਸਾਡੀ ਜ਼ਿੰਮੇਵਾਰੀ ਹੈ ਜੀ।
ਵਰਕਿੰਗ 'ਚ ਹੈ ਨਾ ਇਹ ਸਾਰਾ?
ਵਰਕਿੰਗ ਦੇ ਵਿੱਚ ਉਹਨਾਂ ਨੇ ਬਸ ਇਕੱਲੇ ਇਹਦੇ ਸੈੱਲ ਪਾਉਣੇ ਆ ਜੀ।
ਠੀਕ ਹੈ। ਲੋ ਜੀ, ਆ ਚਾਦਰਾਂ ਚੂਦਰਾਂ ਵਾਲਾ ਕੰਮ ਵੀ ਹਾਲੇ ਹੋਰ ਬਹੁਤ ਪਿਆ, ਪਿਛਲੀ ਵਾਰੀ ਬਹੁਤ ਸੀ, ਪੂਰੀ ਘੈਂਟ ਕੁਆਲਿਟੀ ਹੈ ਇਹ।
ਹਾਂ ਜੀ, ਬਹੁਤ ਮਾਲ ਆਇਆ ਪਿਆ ਜੀ।
ਕਈ ਵੀਰਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਯੂਜ਼ਡ ਆ, ਉਹ ਚੀਜ਼ ਨਹੀਂ ਹੈਗੀ, ਜਿਹੜਾ ਯੂਜ਼ਡ ਆ ਉਹ ਯੂਜ਼ਡ ਕਹਿ ਕੇ ਦੱਸਿਆ ਜਾਊਗਾ।
ਹਾਂ ਜੀ, ਜਿਹੜਾ ਨਵਾਂ ਤਾਂ ਨਵਾਂ ਜੀ। ਅੱਜ ਤੁਹਾਨੂੰ ਹੋਰ ਦਿਖਾ ਦਿੰਦਾ, ਮੈਂ ਦੇਖ ਲਓ ਬਈ।
ਤਾਂ ਨਵਾਂ ਤਾਂ
ਇੱਕ ਸਾਡੇ ਕੋਲ ਐਕਟਿਵ ਫਰਨੀਚਰ ਆਇਆ ਸੀ, ਓਪਨ ਨਹੀਂ ਕਰਾਇਆ ਪਿਆ ਲਾਟ ਜੀ।
ਅੱਛਾ।
ਆਹ ਖੁੰਝੇ ਖੁੰਝੇ ਜਿਹੇ ਦੋ ਟਰੱਕ ਮਾਲ ਦੇ ਪਏ ਨੇ ਜੀ।
ਓਕੇ।
ਆਹ ਦੇਖੋ, ਇੱਕ ਮੈਂ ਪੀਸ ਚ ਖੋਲਿਆ, ਟੀਵੀ ਕੈਬਨਿਟ ਪਲਾਜ਼ਮਾ ਕਹਿੰਦੇ ਜੀ ਇਹਨੂੰ।
ਅੱਛਾ।
ਐਥਲਨ ਐਲਨ USA ਦਾ ਬਹੁਤ ਟੌਪ ਦਾ ਬ੍ਰਾਂਡ ਹੈ ਜੀ, ਸਰਚ ਕਰ ਲੈਣ ਜੀ।
ਠੀਕ ਹੈ।
ਇੱਕ ਆਉਂਦਾ ਜੀ ਡਰੈਕਸਲ ਹੈਰੀਟੇਜ, ਦੇਖੋ ਜਮਾ ਬ੍ਰਾਂਡ ਨੂੰ ਫਰਨੀਚਰ ਆਇਆ ਜੀ। ਠੀਕ ਹੈ ਜੀ, ਆਹ ਇਹਦੀ ਮਾਰਕਿੰਗ ਇੱਧਰ ਦਿਖਾਓ ਜੀ, ਐਥਲਨ ਐਲਨ ਕੈਲੀਫੋਰਨੀਆ ਦਾ ਬਣਿਆ ਹੋਇਆ ਜੀ।
ਇਧਰਲੇ ਪਾਸੇ ਇਹਦੀ ਬ੍ਰਾਂਡਿੰਗ।
ਤੁਸੀਂ ਲੱਕੜ ਦੇਖੋ, ਤੁਸੀਂ ਲੱਕੜ ਦੇਖੋ, ਬਹੁਤ ਟੌਪ ਦੀ ਹੈ।
ਇਹਦੀ ਜਿਹੜੀ ਕੁਆਲਿਟੀ ਹੈਗੀ ਉਹ ਹੁਣ ਟੱਚ ਕਰਕੇ ਤਾਂ ਆ ਕੇ ਹੀ ਪਤਾ ਲੱਗ ਸਕਦੀ ਹੈ। ਸਾਡੇ ਦੱਸਣ ਮੁਤਾਬਕ ਉਹ ਹੁਣ ਚੀਜ਼ਾਂ ਕਈ ਨਹੀਂ ਉਹ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ, ਬਸ ਇਹਨੂੰ ਫੀਲ ਕੀਤਾ ਜਾ ਸਕਦਾ।
ਹਾਂਜੀ ਹਾਂਜੀ, ਤੁਸੀਂ ਆਪ ਭਰ ਕੇ ਦੇਖ ਲਓ ਜੀ, ਇਹ 1.5-2 ਲੱਖ ਰੁਪਏ ਦਾ ਕੰਪਨੀ ਦੇ ਨਵਾਂ ਦਿੰਦੀ ਹੈ ਜੀ।
ਠੀਕ ਹੈ।
ਅਸੀਂ ਬਹੁਤ ਘੱਟ ਰੇਟ ਤੇ ਲਾ ਦਾਂਗੇ ਜੇ ਕਿਸੇ ਨੇ ਲੈਣਾ ਹੈ ਜੀ ਇਹ।
ਕੋਈ ਆਈਡੀਆ?
ਆਹ ਤੁਸੀਂ ਦਿਖਾ ਦਿਓ, ਆਹ ਕੰਪਨੀ ਹੈ ਜੀ, ਆਪਾਂ ਜਮਾ ਨਵਾਂ ਮਾਲ ਆ ਜੀ, ਐਥਲਨ ਐਲਨ ਦਾ ਡੱਬਾ ਬੰਦ ਮਾਲ ਹੈ, ਕੋਈ ਯੂਜ਼ ਨਹੀਂ।
ਅੱਛਾ, ਜਮਾ ਹੀ ਨਵਾਂ ਗਾ।
ਹਾਂ ਜੀ, ਠੀਕ ਹੈ ਜੀ।
ਲਓ ਜੀ, ਜਮਾ ਨਵਾਂ ਹੀ ਆ।
2020 ਦੀ ਪੈਕਿੰਗ ਹੈ ਜੀ।
ਠੀਕ ਹੈ।
ਇਹ ਆਪਣੇ ਕੋਲ 35,000 ਰੁਪਏ ਦਾ ਜੀ।
ਆਹ ਖਾਕੀ ਚਾਦਰਾਂ ਨਵੀਆਂ।
ਹਾਂ ਜੀ, ਇੱਕ ਸਾਡੇ ਕੋਲ ਆਹ ਗਾਰਲੈਂਡ ਦਾ ਹੈ ਜੀ, ਇਹ $10,000 ਦਾ ਨਵਾਂ, ਮੇਡ ਇਨ ਕੈਨੇਡਾ, ਇੱਕ ਸਕਿੰਟ ਵੀ ਯੂਜ਼ ਨਹੀਂ ਹੋਇਆ। ਥੱਲੇ ਇਹਦੇ ਓਵਨ ਹੈ ਜੀ।
ਇਹ ਵੀ ਕੁਕਿੰਗ ਵਾਲੀ ਕੰਮ ਦਾ ਨਾ ਕੰਮ ਕੋ।
ਹਾਂ ਜੀ, ਇਹ ਮੈਂ ਕਿਸੇ ਨੂੰ ਦਿਖਾ ਦਿਓ, ਹੋਟਲ ਲੈਣ ਵਾਲੇ ਦੇ ਇਹਦੇ ਉੱਪਰ 6 ਤਾਂ ਬਰਨਰ ਨੇ ਉੱਪਰ ਜੀ।
ਅੱਛਾ।
ਇੱਥੇ ਉੱਪਰ ਇੱਕ ਰੋਟੀਆਂ ਵਾਲੀ ਤਵੀ ਹੈ ਜੀ। ਇਹ ਅਗਲਾ, ਹਾਂ, ਉਹਦੇ ਵਾਸਤੇ ਹੈ ਜੀ।
ਓਕੇ, ਜੇ ਕਿਸੇ ਨੇ ਢਾਬੇ ਢੂਬੇ ਤੇ ਲਾਉਣਾ ਤਾਂ ਪੂਰਾ ਇੱਕ ਨੰਬਰ ਕੰਮ ਦੇਊਗਾ ਇਹ।
ਇਹ 6, ਸੌਰੀ, $10,000 ਦਾ ਨਵਾਂ ਜੀ ਇਹ।
ਠੀਕ ਹੈ। ਕਿਆ ਬਾਤ ਹੈ ਯਾਰ, ਬੜੀ ਮਹਿੰਗੀ ਚੀਜ਼ ਆ।
ਹਾਂ, ਬਿਲਕੁਲ ਬ੍ਰਾਂਡ ਨੂੰ ਇੱਕ ਸੈਕਿੰਡ ਵੀ ਯੂਜ਼ ਨਹੀਂ ਹੋਇਆ ਜੀ। ਹੋਰ ਆ ਭਾਂਡੇ ਢਿੰਡੇ ਬਹੁਤ ਸਮਾਨ ਆਇਆ, ਦੇਖੋ ਸਾਰਾ USA ਦਾ ਸਮਾਨ ਹੈ ਜੀ।
ਇਹ ਦਾ ਸਮਾਨ।
ਕੋਈ ਆਪਣੇ ਕੋਲ ਦਿਖਾ ਦਿਓ, ਕੋਈ ਉਹ ਨਹੀਂ ਹੈਗਾ, ਲੋਕਲ ਨਹੀਂ ਹੈਗਾ। ਮੇਰੇ ਕੋਲ ਸਾਰਾ USA ਦਾ।
ਇਹ ਤਾਂ ਜਿਹੜਾ ਪਹਿਲਾਂ ਆ ਕੇ ਭਰਾਵੋ ਹਿੰਮਤ ਕਰ ਗਿਆ ਤੇ ਲੈ ਗਿਆ ਸਮਾਨ, ਉਹੀ ਹੈ ਬਸ।
ਬਹੁਤ ਪਿਆ
ਤੇ ਜਿਵੇਂ ਜਿਵੇਂ ਵਿਕੀ ਜਾਂਦਾ ਹੁੰਦਾ ਉਵੇਂ ਉਵੇਂ ਨਵਾਂ ਆਈ ਜਾਂਦਾ ਹੁੰਦਾ, ਬਸ ਸਿਸਟਮ ਇਹਦਾ ਇਹੀ ਹੈਗਾ।
ਸਾਰਾ ਇੰਪੋਰਟਡ ਮਾਲ ਆ ਜੀ। ਹਾਂਜੀ,
ਤੇ ਪਰ
ਇੱਕ ਆਪਣੇ ਕੋਲ ਆਹ ਹੈ ਜੀ, ਜਿਹੜਾ ਮੌਲ ਮੂਲ ਚ ਲੱਗਿਆ ਹੁੰਦਾ ਜੀ, ਆਪਣੇ ਕਹਿੰਦੇ ਆ ਨਹੀਂ, ਸਕਰਬਰ ਆ ਗਿਆ ਪਾਲਿਸ਼ ਵਾਸਤੇ, ਕਲੀਨਿੰਗ ਵਾਸਤੇ ਜੀ।
ਪੋਚਾ ਲਾਉਣ ਵਾਸਤੇ, ਓਕੇ, ਕਲੀਨਿੰਗ ਵਾਸਤੇ, ਜਿਹੜਾ ਕੋਈ ਜ਼ਿਆਦਾ ਲਿਬੜੇ ਹੋਏ ਥਾਂ ਨੂੰ ਕਲੀਨ ਕਰ।
ਇਹ 6500 70,000 ਰੁਪਏ ਦਾ ਜੀ, ਕਾਰਚਰ ਕੰਪਨੀ ਦਾ, ਦੇਖ ਲਓ ਜੀ। ਜੇ ਕਿਸੇ ਨੇ ਲੈਣਾ ਸੀ ਬਹੁਤ ਘੱਟ ਰੇਟ ਤੇ ਲਾ ਦਾਂਗੇ।
ਠੀਕ ਹੈ। ਨਵਾਂ 70,000 ਦਾ ਹੈ।
ਫਲੋਰ ਸਕਰਬਰ ਕਹਿੰਦੇ ਹਾਂ, ਨਵਾਂ 65 70,000 ਰੁਪਏ ਦਾ ਜੀ, ਕਾਰਚਰ ਦਾ।
ਠੀਕ ਹੈ। ਹੂੰ ਹੂੰ
ਆਹ ਮਾਡਲ ਮਾੜਾ ਦਿਖਾ ਦਿਓ ਜੀ, 2018 ਦੀ ਮੈਨੂਫੈਕਚਰਿੰਗ ਹੈ।
ਹੂੰ
ਜੇ ਕਿਸੇ ਵੀ ਇਹਦੇ ਲੱਗਦੇ ਦੋ ਤਿੰਨ ਪੀਸ ਪਏ ਨੇ ਆਪਣੇ ਕੋਲ ਜੀ।
ਤਾਂ ਲੈ ਸਕਦੇ ਹੋ ਤੁਸੀਂ
ਇੱਕ ਆਪਣੇ ਕੋਲ ਹਰਮਨ ਮਿਲਰ, ਤੁਹਾਨੂੰ ਪਤਾ ਹੈ
ਚੇਅਰ। ਹਾਂ, ਪਹਿਲਾਂ ਵੀ ਇਹ।
ਪਹਿਲਾਂ ਵੀ ਆਈ ਸੀ ਆਪਣੇ ਕੋਲ, ਹੁਣ 10 ਕੁ ਪੀਸ ਹੋਰ ਆਏ ਆ ਜੀ।
ਠੀਕ ਹੈ।
ਨਵੀਂ ਚੇਅਰ ਜੀ ਇਹ ਹੈਗੀ, 1.25 ਲੱਖ ਤੋਂ ਉੱਤੇ ਹੈ। ਬੰਦਾ ਚੈੱਕ ਕਰ ਲੇ, ਗਾਰੰਟੀ ਹੈ ਜੀ। ਇੱਕ ਸਾਡੀ ਇਹ ਵੀ ਜ਼ਿੰਮੇਵਾਰੀ ਹੈ, ਪੂਰੇ ਵਰਲਡ ਦੇ ਵਿੱਚ ਸਾਡੇ ਵਾਲਾ ਰੇਟ ਨਾ ਤੁਹਾਨੂੰ ਅਮਰੀਕਾ, ਕਨੇਡਾ, ਇੰਡੀਆ ਕਿਤੋਂ ਨਹੀਂ ਮਿਲਣਾ, ਸਿਰਫ 30,000 ਰੁਪਏ ਦੇ ਵਿੱਚ।
ਕਿਤੋਂ ਨਹੀਂ ਮਿਲਣਾ ਇਹ।
ਜੇ ਤੁਹਾਨੂੰ 30,000 ਦੇ ਵਿੱਚ ਪੂਰੇ ਮੁਲਕ ਦੇ ਵਿੱਚ ਕਿਤੋਂ ਵੀ ਦੇ ਦੇ, ਕੈਨੇਡਾ 'ਚ ਮਿਲ ਜੇ ਜਾਂ ਤੁਹਾਨੂੰ ਇੰਗਲੈਂਡ 'ਚ ਮਿਲ ਜੇ ਜੀ, ਸਾਡੀ ਜ਼ਿੰਮੇਵਾਰੀ, ਇਹ ਰੇਟ ਤੁਹਾਨੂੰ ਕਿਤੋਂ ਨਹੀਂ ਮਿਲਦਾ ਜੀ।
ਹੂੰ ਤੇ ਜੇ ਮੰਨ ਲਓ ਤੁਸੀਂ ਕੁਰਸੀ ਯੂਜ਼ ਕਰੋਗੇ, ਕੁਆਲਿਟੀ ਦਾ ਪਤਾ ਯੂਜ਼ ਕਰੇ ਤੋਂ ਲੱਗਣਾਗਾ ਉਦੋਂ।
ਹਾਂਜੀ, ਜਿਹਨੂੰ ਇਹਦੇ ਬਾਰੇ ਪਤਾ ਉਹੀ ਪੈਸੇ ਲਾਊਗਾ ਤੇ ਦੂਜਾ ਕੋਈ ਨਹੀਂ ਲਾਊ, ਦੂਜਾ ਟੱਚਰਾਂ ਹੀ ਕਰਦਾ ਅਗਲਾ ਕਹਿੰਦਾ ਇੰਨੀ ਮਹਿੰਗੀ ਹੈ ਜੀ।
ਹਾਂ, ਉਹੀ ਪੈਸੇ ਲਾਊਗਾ।
ਨੈੱਟ ਤੇ ਸਰਚ ਕਰ ਲਿਓ,
ਹਾਂ, ਜਿਹਨੇ ਇਹਨੂੰ ਹੱਥ ਨਹੀਂ ਲਾ ਕੇ ਦੇਖਿਆ ਹੈਗਾ ਉਹ ਨਹੀਂ ਇਹਦੀ ਕੁਆਲਿਟੀ ਨੂੰ ਮਤਲਬ ਸਮਝ ਸਕਦਾ, ਹਨਾ।
ਹਰਮਨ ਮਿਲਰ ਐਰਨ ਮਾਡਲ ਹੈ ਜੀ, 1.25 ਲੱਖ ਤੋਂ ਉੱਤੋਂ ਦੀ ਹੈਗੀ ਹੈ।
ਇਹ ਤੁਸੀਂ ਸਰਚ ਕਰ ਲਿਓ।
ਜੇ ਕੋਈ ਕਹਿ ਦੇ ਵੀ ਇਹ 50,000 ਦੀ ਨਵੀਂ ਜਾਂ 30,000 ਦੀ ਨਵੀਂ ਹੈ ਜੀ, ਤਾਂ ਮੈਂ ਫ੍ਰੀ ਦੇ ਦੂੰਗਾ ਜੀ।
ਬਾਕੀ ਗੱਦੇ?
ਬਾਕੀ ਗੱਦੇ ਪਏ ਆ, ਤੁਹਾਨੂੰ ਦਿਖਾ ਦਿੰਦੇ ਜੀ।
ਗੱਦੇ ਪਏ ਨੇ ਭਰਾਵੋ ਬਹੁਤ ਟੌਪ ਕਲਾਸ ਦੇ।
ਮਾੜਾ ਦੇਖ ਕੇ।
ਤੇ
ਗੱਦੇ ਦੇ ਅਸੀਂ ਸੇਲ ਲਾ ਰੱਖੀ ਹੈ ਜੀ। ਸਾਡੇ ਕੋਲ ਜਿਹੜੇ ਮੈਟਰਸ ਨੇ ਸਾਰੇ 5 ਬਾਈ 6.5 ਦਾ ਸਾਈਜ਼ ਹੈ, ਕੁਈਨ ਸਾਈਜ਼ ਹੈ ਜੀ।
ਠੀਕ ਹੈ।
ਜਿਹੜਾ ਹੁਣ ਅਸੀਂ ਆਹ ਗੱਦਾ 15,000 ਦਾ ਦਿੰਦੇ ਸੀਗੇ ਜੀ ਬਿਨਾਂ ਬੇਸ ਤੋਂ, ਹੁਣ ਆਪਾਂ ਇਹੀ ਤੁਹਾਨੂੰ ਗੱਦਾ ਵਿਦ ਬੇਸ ਸਿਰਫ 10,000 ਦਾ ਦੇ ਦਾਂਗੇ ਜੀ।
ਹੂੰ ਹੂੰ ਠੀਕ ਹੈ।
8 ਇੰਚੀ ਸਪਰਿੰਗ ਵਾਲੇ ਗੱਦੇ ਹੈ ਜੀ।
ਠੀਕ ਹੈ।
ਮੇਡ ਇਨ USA ਦਾ ਮਾਲ ਆ, ਦੇਖੋ ਆ ਪਿਆ ਸਾਫ ਸੁਥਰਾ ਮਾਲ ਆ ਜੀ। ਜਿਵੇਂ ਇਹਦੇ ਵਿੱਚ 10 ਇੰਚੀ ਪਿਆ, ਆਹ 10 ਇੰਚੀ, ਹਾਂ ਜੀ, ਆਹ 10 ਇੰਚੀ 30,000 ਦਾ ਗੱਦਾ ਦਿੱਤਾ ਸੀ, ਵੇਚਿਆ ਵੀ, ਤੁਹਾਨੂੰ ਵੀ ਪਤਾ ਜੀ।
ਬਸ ਜਿਹਨੇ ਇੱਕ ਵਾਰੀ ਸੌਂ ਕੇ ਨਜ਼ਾਰੇ ਤੇ ਲੈ ਲਏ ਯਾਰ। ਹੂੰ।
ਜੇ ਹੁਣ ਕਿਸੇ ਵੀਰ ਨੇ ਲੈਣਾ ਸਿਰਫ 18,000 ਰੁਪਏ ਦਾ ਜੀ।
ਠੀਕ ਹੈ। ਇਹ ਗੱਦਾ ਭਰਾਵੋ ਇੱਕ ਮੰਨ ਲਾ ਵੀ ਜੇ ਤੁਸੀਂ ਦੂਜੇ ਗੱਦੇ ਦੇ ਉੱਤੇ 12 ਘੰਟੇ ਸੌਂਦੇ ਹੋਗੇ ਤਾਂ ਇਹਦੇ ਤੇ ਮੈਂ ਕਹਿੰਦਾ ਵੀ 6 ਘੰਟਿਆਂ ਦੇ ਵਿੱਚ ਉਹ ਗੱਲ ਬਣ ਜੂਗੀ।
ਪੂਰਾ ਮੇਰਾ ਮੂਰਾ ਦਾ ਦੇਖੋ ਤੁਹਾਨੂੰ ਦਿਖਾ, ਡੱਬਾ ਬੰਦ ਇੱਕ ਸਾਰਾ ਡੱਬਾ ਬੰਦ ਫਰਨੀਚਰ ਆਇਆ ਜੀ। ਆ ਤੁਸੀਂ ਦਿਖਾ ਸਕਦੇ ਹੋ, ਹਜੇ ਖੋਲਿਆ ਨਹੀਂ ਹੈਗਾ, ਬਹੁਤ ਫਰਨੀਚਰ ਪਿਆ।
ਡਰੈਕਸਲ ਦਾ ਹੈ ਨਾ,
ਸਾਰਾ ਡਰੈਸਲ USA ਦਾ ਜੀ ਮਾਲ।
ਦੇਖੋ ਗੱਲ ਵੀਰੋ ਇਹ ਹੈ ਵੀ ਜਿਹੜਾ ਵੀਰ ਕੋਈ ਕੁਆਲਿਟੀ ਵਾਲੀ ਚੀਜ਼ ਖਰੀਦਣ ਦੀ ਇੱਛਾ ਰੱਖਦਾਗਾ ਉਹੀ ਆਵੇ, ਠੀਕ ਹੈ।
ਹਾਂਜੀ,
ਮਾੜੀ ਤੁਹਾਨੂੰ ਚੀਜ਼ ਨਹੀਂ ਮਿਲੂਗੀ, ਜਿਹੜੇ ਰੇਟ ਦੇ ਵਿੱਚ ਇੱਥੋਂ ਮਿਲ ਜੂਗੀ ਉਹ ਤੁਹਾਨੂੰ ਹੋਰ ਕਿਤੋਂ ਮਿਲੂਗੀ ਨਹੀਂ। ਬਸ ਗੱਲ ਸਿੱਧੀ ਹੈ,
ਜਿਹੜੇ ਮੁਲਕ ਦਾ ਬਣਦਾ ਉੱਥੇ ਵੀ ਨਹੀਂ ਮਿਲਦੀ ਇਹ ਚੀਜ਼ ਜੀ।
ਉੱਥੇ ਵੀ ਨਹੀਂ ਮਿਲਦੀ ਹੈ ਨਾ।
ਆਹ ਐਥਲਨ ਐਲਨ ਦਾ ਫਰਨੀਚਰ ਆ ਜੀ, ਬੰਦੇ ਇਹਨਾਂ ਦੀ ਵੈਬਸਾਈਟ ਬਣੀ ਹੋਈ ਹੈ ਜੀ, ਇਹਤੇ ਮਾੜਾ ਸਰਚ ਕਰਕੇ ਦੇਖਿਓ ਕਿੰਨਾ ਮਹਿੰਗਾ ਫਰਨੀਚਰ, ਆਮ ਬੰਦੇ ਤਾਂ ਬੱਸ ਦੀ ਗੱਲ ਹੀ ਨਹੀਂ ਵੀ ਇਹਨੂੰ ਲੈ ਲੂਗਾ ਜੀ।
ਹੂੰ ਹੂੰ ਬਾਕੀ ਜਿਹੜੇ ਵੀਰ ਨੇ ਕੋਈ ਕੱਲੀ ਕੱਲੀ ਆਈਟਮ ਦੇਖਣੀ ਹੈ ਤਾਂ ਗੁਰਸੇਵਕ ਹੋਰਾਂ ਜਿਹੜਾ ਪੇਜ ਹੈਗਾ Dashmesh agri and motors, Instagram ਦੇ ਉੱਤੇ ਉਹਨੂੰ ਫੋਲੋ ਕਰ ਲਿਓ, ਉਹਦੇ ਤੇ ਤੁਹਾਨੂੰ ਸਾਰੀ ਅਪਡੇਟ ਮਿਲ ਜੂਗੀ A to Z total, ਕੱਲੀ ਕੱਲੀ ਚੀਜ਼ ਦੀ, ਕੱਲੀ ਕੱਲੀ ਆਈਟਮ ਦੀ ਤੁਹਾਨੂੰ ਰੀਲ ਉੱਥੇ ਮਿਲ ਜੂਗੀ,
ਹਾਂਜੀ ਹਾਂ, ਜੇ ਕਿਸੇ ਨੇ ਫਰਨੀਚਰ ਦੀ ਫੋਟੋ ਮੰਗਾਉਣੀ ਅਸੀਂ ਭੇਜ ਦਾਂਗੇ ਜੀ ਉਹਨੂੰ।
ਉਹ ਤੁਹਾਨੂੰ WhatsApp ਤੇ ਵੀ ਮਿਲ ਜੂਗੀ। ਇੱਕ ਗਰੁੱਪ ਦੇ ਵਿੱਚ ਬਾਈ ਹੋਰੀ ਤੁਹਾਨੂੰ ਐਡ ਕਰ ਦੇਣਗੇ ਜੇ ਐਡ ਹੋਣਾਗਾ, ਉਹ ਤੇ ਨਵੀਆਂ ਅਪਡੇਟਾਂ ਸਾਰੀਆਂ ਮਿਲੀ ਜਾਣਗੀਆਂ।
ਤੁਸੀਂ ਦੇਖੋ ਕੁਆਲਿਟੀ ਦੇਖੋ ਫਰਨੀਚਰ ਦੀ, ਦੇਖੋ ਕਿਤੇ ਇਹਦੇ ਕਿਤੇ ਮੇਖ ਨਹੀਂ ਲੱਗੀ ਜੀ। ਤੁਸੀਂ ਲੱਕੜ ਦੇਖੋ ਜੀ, ਦੇਖੋ ਇਹ ਜਿਹੀ ਮਾਰਕਿੰਗ ਆਪਣੇ ਕਿੱਥੇ ਆਉਂਦੀ ਹੈ ਜੀ। ਦੇਖੋ ਐਥਲਨ ਐਲਨ ਸਾਰਾ ਨਵਾਂ ਮਾਲ ਆ।
ਹਾਂ ਉਹਨਾਂ ਦੇ ਹੋਣਗੇ ਕਵਰ ਹਨਾ।
ਹਾਂਜੀ,
ਹੂੰ।
ਬਹੁਤ ਮਾਲ ਪਿਆ, ਦੇਖੋ ਸਾਰਾ ਫਰਨੀਚਰ ਹੀ ਹੈ ਜੀ।
ਤੇ ਬਾਕੀ ਗੱਲ ਬਣਨੀ ਹੈਗੀ ਇੱਥੇ ਪਹੁੰਚ ਕੇ
ਇੱਕ ਜਿਵੇਂ ਕਰੋਕਰੀ ਵਾਲੇ ਪਏ ਆ ਜੀ, ਤੇ ਵੀ ਅਸੀਂ ਸੇਲ ਲਾਈ ਹੋਈ ਹੈ। ਮੇਰੇ ਕੋਲ ਹੁਣ 15-20 ਪੀਸ ਹੋਰ ਆ ਗਏ, ਅਸੀਂ ਲੱਖ ਰੁਪਏ ਦੇ ਦਿੰਦੇ ਸੀਗੇ ਜੀ। ਹੁਣ ਜੇ ਕਿਸੇ ਨੇ ਲੈਣੀ ਹੈ 75,000 ਰੁਪਏ ਦੀ ਹੈ, ਡਰੈਕਸਲ ਹੈਰੀਟੇਜ ਦੀ ਹੈ ਜੀ।
ਜਿਹੜਾ ਕੈਬਨੇਟ ਆ ਜਿਹੜਾ
ਇਹ ਥੱਲੇ ਤੱਕ ਅਸੀਂ ਦਿਖਾ ਦਿੰਦੇ ਆ ਜੀ, ਇਹ ਇੰਨੇ ਹੀ ਥੱਲੇ ਹੈ ਜੀ।
ਪੂਰਾ ਹੈਗਾ ਇਹ ਸਾਰਾ ਸਿਸਟਮ। ਹਾਂ, ਇੰਨਾ ਹੀ ਨੀਚੇ ਹੈਗਾ, ਥੱਲੇ ਵੀ ਸਮਾਨ ਰੱਖ ਸਕਦੇ ਆ।
ਆਹ ਪਏ ਇਹਦੇ ਨਾਲ ਦੇ ਇੱਧਰ ਦਿਖਾ ਦਿਓ।
ਤੇ ਕਿਚਨ ਦੇ ਵਿੱਚ ਪਿਆ ਇਹ ਸੋਹਣਾ ਬਹੁਤ ਲੱਗੂਗਾ ਯਾਰ। ਪ੍ਰੈਸਾਂ ਹੀ ਵੀ ਨੇ।
ਹਾਂ, ਪ੍ਰੈਸਾਂ ਆਈਆਂ ਜੀ ਔਸਟਰ ਦੀਆਂ, ਸਾਰੀਆਂ ਇੰਪੋਰਟਡ ਨੇ,
ਇਹ ਵੀ ਦਿਖਾ ਦਿਓ, ਕਈ ਵਾਰੀ ਕੋਈ
ਨਵੀਆਂ ਆਈਆਂ ਜੀ, ਕੋਈ 1200 1500 ਤੱਕ ਦੀ ਹੈ ਜੀ ਇਹ।
ਚੰਗੀ ਕੁਆਲਿਟੀ ਖਰੀਦਣ ਦਾ ਬੰਦਾ ਚਾਹਵਾਨ ਹੁੰਦਾਗਾ ਤਾਂ ਤੁਸੀਂ ਲੈ ਸਕਦੇ ਹੋ।
ਹਾਂ, ਸਾਰਾ ਇੰਪੋਰਟਡ ਮਾਲ ਆ ਜੀ।
ਸਟੀਮ ਵਾਲੀਆਂ ਨੇ ਨਾ।
ਹਾਂਜੀ ਹਾਂ, ਸਟੀਮ ਵਾਲੀਆਂ ਸਾਰੀਆਂ ਜੀ।
ਸਟੀਮ ਵਾਲੀ ਪ੍ਰੈਸ ਆ ਗਈ ਤੇ ਉਹ ਤੁਸੀਂ ਲੈ ਸਕਦੇ ਹੋ ਜੀ।
ਇੱਕ ਆਹ ਲੈਂਪ ਆਏ ਨੇ, ਅੱਜ ਤੁਹਾਨੂੰ ਦਿਖਾ ਦਈਏ ਜੀ। ਇਹ 5-5 6-6 ਹਜ਼ਾਰ ਰੁਪਏ ਦੇ ਨੇ ਜੀ। ਆਹ ਤਾਂ ਫਲੋਰ ਲੈਂਪ ਆ ਗਿਆ, ਇਹਦੇ ਨਾਲ ਦੇ ਮੂਹਰੇ ਪਏ ਨੇ, ਅੱਜ ਤੁਹਾਨੂੰ ਦਿਖਾ ਦਿੰਦੇ।
ਹੂੰ।
ਜਿਵੇਂ ਹੁਣ ਆਹ ਦੇਖੋ ਸਾਰਾ ਤੁਸੀਂ ਫਰਨੀਚਰ ਦੇਖੋ, ਸਾਰਾ ਪੱਕੀਆਂ ਮੋਹਰਾਂ ਲੱਗੀਆਂ ਹੋਈਆਂ ਜੀ, ਸਾਰੀ ਚੈਰੀ ਲੱਕੜ ਹੈ ਜੀ।
ਅੱਛਾ, ਇੱਕ ਚੀਜ਼ ਹੋਰ ਆ ਵੀਰੇ, ਤੁਸੀਂ ਨੀਚੇ ਉਹ ਦੇਖੋ, ਇਹਨਾਂ ਦੇ ਥੱਲੇ ਕੋਈ ਉਹ ਨਹੀਂ ਹੈਗਾ ਜਿਹੜੇ ਆਪਣੇ ਇੱਥੇ ਉਹ ਲੱਗਦੇ ਨੇਗੇ, ਮਤਲਬ ਆਹ ਚੀਜ਼ ਹੈ, ਆਹ ਪ੍ਰੋਪਰ ਲੱਕੜ ਦੇ ਉੱਤੇ ਤੁਰਦਾ ਇਹ, ਸਿੰਗਲ ਸਿੰਗਲ ਹੀ ਆਹ ਹੁੰਦਾ, ਨਾ ਇਹਨੂੰ ਜਰ ਲੱਗੇ, ਠੀਕ ਹੈ, ਨਾ ਇਹ ਟਾਈਟ ਹੋਵੇ।
ਆਹ ਦੇਖੋ, ਭਾਂਡੇ ਢਿੰਡੇ ਬਹੁਤ ਆਏ ਨੇ ਜੀ, ਕਿਸੇ ਨੇ ਲੈਣੇ ਆ ਜੀ। ਠੀਕ ਹੈ ਜੀ, ਆਹ ਪਿਆ ਸਾਰਾ ਮਾਲ, ਕੰਪਨੀ ਦਾ ਮਾਲ ਹੈ। ਹੋਟਲ ਲੈਣ ਦਾ ਬਹੁਤ ਸਮਾਨ ਹੈ ਜੀ, ਕਿਸੇ ਵੀਰ ਦਾ ਹੋਟਲ ਆ, ਸਾਡੇ ਨਾਲ ਕੰਟੈਕਟ ਕਰ ਸਕਦਾ ਜੀ। ਠੀਕ ਹੈ ਜੀ।
ਥੋੜਾ ਟੌਪ ਦੀ ਕੁਆਲਿਟੀ ਤੁਹਾਨੂੰ ਸਸਤੇ ਦੇ ਵਿੱਚ ਮਿਲ,
ਆਹ ਜਮਾ ਬ੍ਰੈਂਡ ਨਿਊ ਲੈਂਪ ਨੇ ਜੀ,
ਬਿਲਕੁਲ ਨਵੇਂ।
ਬਿਲਕੁਲ ਨਵੇਂ, ਮੇਡ ਇਨ USA ਜੀ।
ਇਹ ਵੀ ਮਤਲਬ ਕਿਸੇ ਨੇ ਹੋਟਲ ਵਗੈਰਾ ਦੇ ਵਿੱਚ ਰੱਖਣਾ ਹੋਵੇ, ਕਿਸੇ ਨੇ, ਹਾਂ, ਕਿਤੇ ਕਿਤੇ ਲਾਉਣਾ ਸੋਹਣਾ ਲੱਗੂਗਾ।
ਹਾਂ, ਕਿਤੇ ਘਰੇ ਲਾਉਣੇ ਆ ਜੀ, ਉਹਦੇ ਬਾਅਦ ਘਰੇ ਵੀ ਲਾ ਸਕਦਾ। ਇਹ ਆਪਣੇ ਕੋਲ 3500 ਤੋਂ ਲੈ ਕੇ 6000 ਰੁਪਏ ਤੱਕ ਦਾ ਜੀ।
ਆਹਾ
ਇਹ ਛੋਟਾ ਫਰਿੱਜ ਹੈ ਜੀ, ਮੇਡ ਇਨ ਕੈਨੇਡਾ ਜੀ।
ਹਾਂ, ਇਹ ਤੁਸੀਂ ਰੱਖ ਸਕਦੇ ਹੋ ਵੀਰੋ, ਲੋਕ ਲੱਗਦਾ ਇਹਨੂੰ।
ਇਧਰ ਇੱਕ ਆਪਣੇ ਕੋਲ ਆਹ ਪਏ ਨੇ ਜੀ, ਡਿਸ਼ ਵਾਸ਼ਰ ਕਹਿੰਦੇ ਜੀ,
ਅੱਛਾ,
ਬੋਸ਼ ਦੇ ਪਏ ਨੇ। ਇਧਰੋਂ ਦਿਖਾ ਦਿਓ।
ਆਹ ਪਿਆਗਾ IFB ਦਾ ਪਿਆ ਡਿਸ਼ ਵਾਸ਼ਰ, ਜੇ ਕਿਸੇ ਨੇ ਭਾਂਡੇ ਧੋਣ ਵਾਸਤੇ ਕਿਚਨ ਦੇ ਵਿੱਚ ਲਾਉਣਾਗਾ।
ਹਾਂ, IFB ਦਾ ਪਿਆ ਜੀ, ਬੋਸ਼ ਦਾ ਪਿਆ, ਸੀਮਨ ਦਾ ਪਿਆ। ਇਹ ਕੋਈ ਆਪਣੇ ਕੋਲ ਹੈਗਾ 11,000 ਤੋਂ ਲੈ ਕੇ 15,000 ਰੁਪਏ ਤੱਕ ਦੇ ਨੇ ਜੀ।
ਕਈ ਵਾਰੀ ਨਾ ਬਾਈ ਘਰਾਂ ਦੇ ਵਿੱਚ ਕਿਸੇ ਨੂੰ ਭਾਂਡੇ ਧੋਣ ਦੀ ਜ਼ਿੰਮੇਵਾਰੀ ਲੱਗੀ ਹੁੰਦੀ ਹੈ, ਤਾਂ ਬੰਦਾ ਜਾਨ ਜੇ ਸੁਖਾਲੀ ਕਰਨੀ ਚਾਹੁੰਦਾ ਹੈਗਾ ਤਾਂ ਤੁਸੀਂ ਆਹ ਚੀਜ਼ ਲਾ ਸਕਦੇ ਹੋ। ਇਹਨੂੰ ਫੁੱਲ ਭਰ ਕੇ ਛੱਡ ਦੇਣਾਗਾ, ਭਾਂਡੇ ਧੋ ਕੇ ਪ੍ਰੋਪਰ, ਪਾਣੀ ਪੂਣੀ ਵੀ ਇਹ ਆਪੀ ਗਰਮ ਕਰਦਾ ਹੁੰਦਾ, ਕੁਝ ਨਹੀਂ ਕਰਨਾ ਹੈਗਾ, ਠੀਕ ਹੈ, ਸਾਰਾ ਕੁਝ A to Z ਆਪੇ ਕਰਦਾਗਾ ਤੇ ਭਾਂਡੇ ਤੁਹਾਡੇ ਐਨ ਜਮਾਂ ਚਮਕਦੇ ਸੁੱਕੇ ਹੋਏ ਆਉਣਗੇ, ਕੱਪੜਾ ਮਾਰਨ ਦੀ ਲੋੜ ਵੀ ਨਹੀਂ।
ਸਭ ਕੁਝ ਆਪੇ ਕਰਦਾ। ਹਾਂ ਜੀ। ਇੱਕ ਜੇ ਕਿਸੇ ਨੇ ਅਲਮਾਰੀ ਲੈਣੀ ਹੈ ਜੀ, ਆਪਣੀ ਇੰਡੀਅਨ ਹੈ ਜੀ, ਲੋਕਲ ਹੀ ਹੈ ਜੀ।
ਅੱਛਾ, ਇੱਧਰਲੀ ਆ ਇਹ
ਹਾਂ, ਇੱਕ ਕਾਫੀ ਮੇਕਰ ਹੋਰ ਵੀ ਹੈ ਜੀ।
ਕਾਫੀ ਮੇਕਰ, ਓਕੇ।
ਆਹ ਕਾਫੀ ਮੇਕਰ ਆਏ, ਔਸਟਰ ਕੰਪਨੀ ਹੈ ਜੀ, ਦਿਖਾ ਦਿਓ। ਠੀਕ ਹੈ ਜੀ, 3-3000 ਰੁਪਏ ਦਾ ਜੀ, ਕੋਈ 2500 ਦਾ, ਕੋਈ 3000 ਦਾ। 10 ਕੁ ਪੀਸ ਹੀ ਆਏ ਜੀ, ਕਿਸੇ ਨੇ ਲੈਣੇ।
ਕਿਸੇ ਨੇ ਕੋਈ ਕਾਫੀ ਪੀਣ ਦਾ ਸ਼ੌਂਕੀ ਹੈਗਾ ਬੰਦਾ ਤਾਂ ਤੁਸੀਂ ਇਹ ਵੀ ਲੈ ਸਕਦੇ।
ਹੋਰ ਹੋਟਲ ਲੈਣ ਦਾ ਬਹੁਤ ਸਮਾਨ, ਤੌਲੀਆ, ਕੱਪੜੇ ਕੁੱਪੜੇ ਬਹੁਤ ਆਏ ਪਏ ਆ ਜੀ।
ਆਹ ਏਅਰ ਪਿਉਰੀਫਾਇਰ ਨੇਗੇ, ਜੇ ਕਿਸੇ
ਇਹ ਜਿਵੇਂ ਹੁਣ ਸੀਜ਼ਨ 'ਚ 10,000 ਦਾ ਵਿਕਦਾ, ਹੁਣ ਆਫ ਸੀਜ਼ਨ ਹੈ, ਜੇ ਕਿਸੇ ਨੇ ਲੈਣਾ ਜੀ 42,000 ਦਾ ਨਵਾਂ ਜੀ। ਆਹ ਡਿਸਪਲੇ ਵਾਲਾ ਹੁਣ 6000 ਦਾ ਜੀ, ਦੂਜਾ 5000 ਦਾ।
ਜੇ ਕਈ ਵਾਰੀ ਕਿਸੇ ਦੇ ਬਜ਼ੁਰਗ ਨੂੰ ਸਾਹ ਦੀ ਪ੍ਰੋਬਲਮ ਆ ਜਾਂ ਹੋਰ ਆ, ਤਾਂ ਉੱਥੇ ਇਹ ਚੀਜ਼ਾਂ ਬਹੁਤ ਕੰਮ ਦਿੰਦੀਆਂ ਨੇਗੀਆਂ।
ਸੀਜ਼ਨ 'ਚ ਇਹੀ ਡਬਲ ਰੇਟ ਹੋ ਜਾਂਦਾ ਜੀ।
ਹਾਂ, ਤੇ ਉੱਥੇ ਕੰਮ ਬਹੁਤ ਦਿੰਦੀਆਂ ਨੇ। ਇੱਕ ਆਹ ਵੀ ਅਲਮੀਰਾ ਸੀਗੀ,
ਹਾਂਜੀ, ਇਹ ਕਿਸੇ ਨੇ ਰਾਫਲ ਰੂਫਲ ਰੱਖਣੀ ਹੈ, ਉਹਦੇ ਵਾਸਤੇ ਹੈ ਜੀ, ਬਹੁਤ ਹੈਵੀ ਹੈ।
ਅਸਲਾ ਰੱਖਣ ਵਾਸਤੇ ਸਪੈਸ਼ਲ ਬਣੀ ਹੋਈ ਹੈਗੀ।
1.25 ਕੁਇੰਟਲ ਵਜ਼ਨ ਇਹਦੇ ਵਿੱਚ ਰਾਫਲ ਟਿਕ ਜਾਂਦੀ ਹੈ ਜੀ, ਬਹੁਤ ਹੈਵੀ ਹੈ ਜੀ।
ਇਹ ਸਪੈਸ਼ਲ ਹਥਿਆਰਾਂ ਵਾਸਤੇ ਆ,
ਹਾਂ, USA ਦੀ ਹੈ। ਹਾਂ, ਇਹਦੀ ਕੰਪਨੀ ਹੈ, ਤੁਸੀਂ ਦਿਖਾ ਸਕਦੇ ਹੋ।
ਪੈਨਕੋ ਪ੍ਰੋਡਕਟ।
ਇਹ 20,000 ਰੁਪਏ ਦੀ ਹੈ ਜੀ।
ਉਹ ਕੰਪਿਊਟਰ ਟੇਬਲ ਹੈ।
ਹਾਂਜੀ ਹਾਂਜੀ।
ਚੀਜ਼ਾਂ ਬਹੁਤ ਨੇ ਭਰਾਵੋ, ਹੁਣ ਜੇ ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਦਿਖਾਉਣੇ ਆ ਤਾਂ ਕੰਮ ਲੰਮਾ ਹੋ ਜਾਊਗਾ। ਗੱਦਿਆ ਹੋਰ ਪਏ ਨੇਗੇ ਅੰਦਰ ਇੱਧਰ।
ਗੱਦੇ ਜਿਵੇਂ ਹੁਣ ਆਹ ਆਪਣੇ ਬੈੱਡਾਂ ਤੇ ਆ ਜਾਂਦੇ, 3 ਬਾਈ 6 ਦਾ ਸਾਈਜ਼ ਹੈ ਜੀ।
ਇਹ ਦੋ ਗੱਦਿਆਂ ਨਾਲ ਇੱਕ ਬੈੱਡ ਦਾ ਕੰਪਲੀਟ ਹੋ ਜੂ।
ਦੋ ਦੋ, ਹਾਂ, ਇੱਕ ਬੈੱਡ ਤੇ ਕੰਪਲੀਟ ਹੋ ਜਾਊਗਾ ਜੀ। ਇਹ ਕੋਈ 20,000 ਦੀ, 25,000 ਦੀ, 30,000 ਦੀ ਜੋੜੀ ਅਲੱਗ-ਅਲੱਗ ਹੈ ਜੀ।
ਠੀਕ ਹੈ।
ਹੁਣ ਜੇ ਮੈਂ ਤੁਸੀਂ ਦਿਖਾ ਦਵਾਂ, ਡਰੈਸਰ ਪਿਆ ਜੀ ਸਾਹਮਣੇ ਕੈਮਰਾ।
ਇਹ ਕੰਪਲੀਟ ਆ ਸ਼ੀਸ਼ਾ ਤੇ ਥੱਲੇ ਵਾਲਾ।
ਹਾਂ, ਪਿਆ ਅੰਦਰ। ਇਹ 50,000 ਦਾ ਦਿੰਦੇ ਤੇ 5,000 ਡਿਸਕਾਊਂਟ ਚੱਲੀ ਜਾਂਦਾ, 45,000 ਰੁਪਏ ਦਾ ਦੇ ਦਾਂਗੇ ਜੀ।
ਆਹ ਬਾਲਟੀਆਂ ਨੇ।
ਹਾਂਜੀ ਹਾਂ, ਨਾਈਸਾ ਦੀ ਬਾਲਟੀ 550 ਦੀ ਬਾਜ਼ਾਰ 'ਚ, ਅਸੀਂ 400 ਦੀ ਦਿੰਦੇ ਆ ਜੀ।
ਠੀਕ ਹੈ। ਇਹ ਚੀਜ਼ ਤੁਸੀਂ ਉਦਾਂ ਮਤਲਬ
ਇਹਦੇ ਵਿੱਚ ਤੁਹਾਨੂੰ ਮੈਂ ਲੋਕ ਦੇ ਹੋਰ ਦਿਖਾਉਣਾ ਬਹੁਤ ਮਾਡਲ। ਇੱਕ ਮਿੰਟ,
ਇਹ ਤਾਂ ਹੈ ਵੀ ਬੜੀ ਯਾਰ ਚੀਜ਼।
ਤੁਹਾਨੂੰ ਦਿਖਾਉਂ, ਬਹੁਤ ਤਰ੍ਹਾਂ ਦੇ ਪਏ ਨੇ। ਆਹ ਦੇਖੋ ਸਾਰਾ, ਜੇ ਕਿਸੇ ਦੇ ਲੱਗਦੇ ਆ ਜੀ ਤਾਂ ਲਿਜਾ ਸਕਦਾ, ਦੂਜੇ ਪਏ ਨੇ। ਠੀਕ ਹੈ ਜੀ, ਸਾਰਾ ਨਵਾਂ ਮਾਲ ਹੈ।
ਆਹ ਵੀ ਪਾਸਵਰਡ ਵਾਲਾ, ਇਹਦਾ ਡਿਜ਼ਾਈਨ ਹੋਰ ਹੈ।
ਹਾਂ, ਬਹੁਤ ਮਹਿੰਗੇ ਲੌਕ ਨੇ ਜੀ, 40 ਤੋਂ 50% ਡਿਸਕਾਊਂਟ ਤੇ ਲਾ ਦਾਂਗੇ ਜੇ ਕਿਸੇ ਨੇ ਲੈਣੀ ਹੈ ਜੀ। ਹਾਂ, ਪੂਰਾ ਟੌਪ ਦਾ ਮਾਲ।
ਬਾਕੀ ਨਾ ਕਈ ਵੀਰ ਕਮੈਂਟ ਕਰ ਦਿੰਦੇ ਯਾਰ ਕਬਾੜ, ਭਰਾਵੋ ਦੇਖੋ ਬਾਈ ਦਾ ਕਾਰੋਬਾਰ ਆ, ਇਹਨਾਂ ਵਾਸਤੇ ਇਹ ਚੀਜ਼ ਸੋਨਾ ਗੀ, ਠੀਕ ਹੈ। ਕਈਆਂ ਨੂੰ ਇਹ ਚੀਜ਼ ਕਬਾੜ ਲੱਗਦੀ ਹੋਊ, ਆਪਣਾ ਆਪਣਾ ਨਜ਼ਰੀਆ। ਕਿਉਂ ਬਾਈ ਗੁਰਸੇਵਕ? ਮੈਂ ਪਿਛਲੀ ਵਾਰੀ ਦੇਖਿਆ ਸੀ ਕੁਛ ਕਮੈਂਟ।
ਬਈ ਸਾਡਾ ਮਾਲ ਤਾਂ ਬਾਈ ਬੰਬੇ ਬੰਗਲੌਰ ਜਾਈ ਜਾਂਦਾ, ਸਾਨੂੰ ਇੰਨਾ ਪਤਾ ਮਾਨਸਾ ਵਰਗੇ ਸ਼ਹਿਰ ਚੋਂ ਬੰਬੇ ਵੀ ਸਾਡਾ ਵਗ ਗਿਆ, ਬੰਗਲੌਰ ਵੀ ਵਗ ਗਿਆ ਜੀ, ਹੈਦਰਾਬਾਦ ਵੀ ਵਗ ਗਿਆ ਜੀ।
ਹਾਂ, ਜਾਈ ਜਾਂਦਾ ਗਾ। ਚੇਅਰਾਂ ਦੀ ਸਪੈਸ਼ਲ ਡਿਮਾਂਡ ਆਈ ਸੀਗੀ, ਦੋ ਚੇਅਰਾਂ ਮੇਰੇ ਕੋਲੇ ਸੀ ਬਾਈ, ਉਹ ਵੀ ਵਾਪਸ ਮੰਗਦੇ ਸੀਗੇ।
ਹਾਂ, ਜਿਹਨੂੰ ਪਤਾ ਇਹਦੇ ਕਦਰ ਦਾ ਪਤਾ, ਉਹੀ ਇਹਦੇ ਮੁੱਲ ਲਾਉਂਦਾ, ਨਹੀਂ ਦੂਜਾ ਨਹੀਂ ਲਾਉਂਦਾ ਜੀ। ਇੱਕ ਸਾਡੇ ਕੋਲ ਆਹ ਪਿਆ ਜੀ, ਆਹ ਟਾਈਪਰਾਈਟਰ ਪਿਆ ਜੀ,
ਆਹ ਸਿੰਗਲ ਬੈੱਡ ਹੈ, ਆਹ ਸਿੰਗਲ ਬੈੱਡ ਹੈ।
ਆਹ ਟਾਈਪਰਾਈਟਰ ਹੈ ਜੀ, ਐਂਟੀਕ ਚੀਜ਼ ਹੈ, ਕਿਸੇ ਨੇ ਲੈਣੀ ਹੈ ਜੀ। ਸਾਰਾ ਵਰਕਿੰਗ ਕਰਦਾ, ਚੱਲਦਾ ਜੀ, ਸਿਰਫ 8000 ਰੁਪਏ ਦਾ ਜੀ।
ਇਹ ਇਲੈਕਟ੍ਰੋਨਿਕ ਹੈ ਨਾ ਇਹ?
ਹਾਂ, ਇਲੈਕਟ੍ਰੋਨਿਕ ਹੈ ਜੀ। ਆਹ ਸਿੰਗਲ ਬੈੱਡ ਪਿਆ ਜੀ,
ਜੇ ਕਿਸੇ ਨੇ ਸਿੰਗਲ ਬੈੱਡ ਲਾਉਣਾ ਤਾਂ ਇਹਦੀ ਵੀ ਲੁੱਕ ਬਹੁਤ ਘੈਂਟ ਗੱਲ ਕਰ, ਹੁਣ ਇੱਥੇ ਕਵਰ ਹੋਇਆ ਪਿਆ ਗਾ।
ਹਾਂ ਜੀ, ਸਮਾਨ ਪਿਆ ਇਹਦੇ ਉੱਤੇ। ਹਾਂ ਜੀ, ਸਰਾਣੇ ਸ਼ੁਰੂ ਨੇ ਹੋਰ ਸਾਰਾ USA ਦੇ ਬਹੁਤ ਪੋਲੇ ਪੋਲੇ ਕਹਿ ਦਈਏ ਸਰਾਣੇ ਪਏ ਨੇ ਜੀ, ਕਿਸੇ ਨੇ ਲੈਣੇ ਆ ਦੇ ਦਾਂਗੇ। ਕਰੋਕਰੀ ਪਈ ਹੈ, ਤੁਸੀਂ ਦਿਖਾ ਦਿਓ।
ਤੇ ਬਾਕੀ ਠੀਕ ਹੈ ਜੀ ਵੀਰੋ, ਬਾਕੀ ਗੇੜਾ ਮਾਰ ਲਿਓ। ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ ਹੈਗਾ, ਇਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਆ ਸਕਦੇ ਹੋ। ਹੁਣ ਮੰਨ ਲਓ ਵੀ ਵੀਡੀਓ ਪੈਣ ਤੋਂ ਬਾਅਦ ਕਈ ਵਾਰੀ ਸਮਾਨ ਸੇਲ ਹੋ ਜਾਂਦਾ, ਆਉਣ ਤੋਂ ਪਹਿਲਾਂ ਇੱਕ ਵਾਰੀ ਕਾਲ ਕਰ ਲਿਓ, ਉਹ ਜ਼ਰੂਰੀ ਹੈ।
ਹਾਂ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।